Good morning, welcome to back. ਸੁਬਾਹ ਦੇ ਵੱਜ ਚੁੱਕੇ ਆ ਚਾਰ ਤੇ ਮੇਰਾ ਪੁੱਤ ਪਿਆ ਸੁੱਤਾ, ਹਜੇ ਉੱਠਿਆ ਨਹੀਂ। ਸੁਬਾਹ ਦੇ ਚਾਰ ਵੱਜ ਗਏ, ਚਾਰ ਵਜੇ ਮੈਂ ਲੱਗੀ ਹਾਂ ਵਲੌਗ ਸ਼ੁਰੂ ਕਰਨ। ਮੈਂ ਉੱਠ ਕੇ ਸਿਰ ਪਿੰਡੇ ਨਹਾ ਲਈ ਆ ਤੇ ਸਾਡੇ ਖਿਲਾਰੇ ਖਲੂਰੇ, ਮੇਰਾ ਗਲਾਸ ਪਿਆ। ਮੈਂ ਹੁਣੇ ਬਸ ਚਾਹ ਬਣਾ ਕੇ ਪੀ ਲਈ ਆ, ਹਜੇ ਚਾਹ ਪੀਤੀ ਆ ਕੱਲਿਆ ਕੱਲਿਆ। ਇਹ ਕਾਕੇ ਦੇ ਟਿਪਨ ਟੂਪਨ। ਬਾਹਰ ਆ ਹਜੇ ਹਨੇਰਾ ਕਿਉਂਕਿ ਮੈਨੂੰ ਨੀਂਦ ਨਹੀਂ ਸੀ ਆ ਰਹੀ ਰਾਤ। ਤੇ ਮੇਰੇ ਨਾ ਵਾਲਾਂ 'ਚ ਮਿੱਟੀ ਬਹੁਤ ਜ਼ਿਆਦਾ ਪਈ ਸੀ, ਘੱਟਾ ਉੱਡ ਉੱਡ ਕੇ। ਮੇਰੀ ਐਕਟਿਵਾ ਦਾ ਹਾਲਤ ਬਹੁਤ ਜ਼ਿਆਦਾ ਸੋਹਣੀ ਹੋਈ ਹੋਈ ਆ ਘੱਟੇ ਦੇ ਨਾਲ। ਬਾਹਰ ਖੜਕਾ ਜਿਹਾ ਪਤਾ ਨਹੀਂ ਕਾਹਦਾ ਹੋ ਰਿਹਾ। ਕੱਪੜੇ ਧੋਣ ਵਾਲੇ ਮੇਰੇ ਪਏ ਨੇ ਤੇ ਸਾਡੇ ਖੰਡਾਰੇ ਤੇ ਮਸ਼ੀਨ ਭਰੀ ਪਈ ਆ, ਸਾਰਾ ਸਮਾਨ ਬਾਥਰੂਮ ਚੋਂ ਕੱਢ ਕੇ ਇੱਥੇ ਰੱਖਿਆ ਹੋਇਆ। ਤੇ ਹੁਣ ਬਾਥਰੂਮ ਚੋਂ ਇੱਥੋਂ ਵੀ ਸ਼ੀਸ਼ੇ ਸ਼ੂਸ਼ੇ ਪੱਟਦੇ ਨੇ, ਆ ਵੀ ਖਿੱਚ ਕੇ ਟੁੱਟ ਗਿਆ। ਤੇ ਇੱਥੋਂ ਟੂਟੀਆਂ ਟਾਟੀਆਂ ਸਭ ਪੱਟਤੀਆਂ, ਸੀਟ ਚੱਕਤੀ ਆ ਤੇ ਇੱਧਰੋਂ ਕੰਧ ਕੁੰਧ ਤੋੜਤੀ ਆ। ਇਹ ਬਾਥਰੂਮ ਕਰਨਾ ਬੰਦ ਹੁਣ ਆਪਾਂ, ਇਹ ਬਾਥਰੂਮ ਕਰ ਦੇਣਾ ਆਪਾਂ ਨੇ ਬੰਦ ਤੇ ਆਪਾਂ ਨੇ ਬਣਾ ਲਿਆ ਨਿਊ ਬਾਥਰੂਮ, ਫਿਰ ਨਵਾਂ ਬਾਥਰੂਮ ਬਣਾਇਆ। ਤੇ ਕਿੰਨੇ ਦਿਨ ਹੋ ਗਏ ਖੰਡਾਰੇ ਪਏ ਹੋਏ ਨੂੰ, ਮਿਸਤਰੀ ਲੱਗੇ ਹੋਏ ਨੇ ਤੇ ਕੋਈ ਵੀ ਕੰਮ ਨਹੀਂ ਨਿਬੜਦਾ। ਪੰਜ ਤੋਂ ਛੇ ਦਿਨ ਹੋ ਗਏ ਨੇ। ਆਪਾਂ ਇੱਥੇ ਆਹ ਲਾ ਲਈਆਂ ਟੂਟੀਆਂ, ਹਜੇ ਫਰਸ਼ ਗਿੱਲਾ ਏ, ਫਰਸ਼ ਅੱਜ ਹੀ ਪਾਇਆ ਹਜੇ। ਤੇ ਆਪਣੇ ਪੌੜੀਆਂ ਦੇ ਥੱਲੇ ਬਣਾਇਆ ਬਾਥਰੂਮ, ਠੀਕ ਆ। ਇਹ ਵਾਲਾ ਬੰਦ ਕਰ ਦਾਂਗੇ। ਬੰਦ ਕਰਕੇ ਜਿਹੜੀ ਉਹ ਵਿਚਾਲੇ ਦੀਵਾਰ ਤੋੜੀ ਆ, ਉਹ ਦੀਵਾਰ ਚੱਕ ਕੇ ਤੇ ਇਹ ਜਿਹੜੀ ਦੁਕਾਨ ਆ ਖਿਲਾਉਣੇ ਵਾਲੀ, ਇਹ ਸਾਰੀ ਦੁਕਾਨ ਲੰਬੀ ਕਰ ਦੇਣੀ ਆ। ਇੱਧਰ ਤੱਕ ਦੁਕਾਨ ਲੈ ਆਉਣੀ ਆ, ਦੁਕਾਨ ਉਹ ਲੰਬੀ ਹੋ ਜੂਗੀ। ਤੇ ਬਾਥਰੂਮ ਇੱਧਰ ਹੋ ਗਿਆ, ਇਹਦੇ ਥੱਲੇ ਇੰਨਾ ਕੁ ਥਾਂ ਰਹਿ ਗਿਆ, ਸਿਰਫ ਇੰਨਾ ਕੁ ਪੌੜੀਆਂ ਥੱਲੇ। ਆਹ 'ਚ ਪਤਾ ਕੀ ਚੀਜ਼ ਆ, ਇਹ ਨਾ ਇੱਧਰੋਂ ਬੰਨ ਕੇ ਮਿਸਤਰੀਆਂ ਨੇ ਨਾ ਇੱਧਰੋਂ ਦਰਵਾਜ਼ਾ ਲਾਇਆ ਹੋਇਆ ਸੀਗਾ। ਉਹਨਾਂ ਨੂੰ ਆਏਂ ਸੀ ਨਾ ਵੀ ਅੰਦਰ ਨਾ ਵੜਨ, ਇੱਥੋਂ ਇਹਨੂੰ ਦਰਵਾਜ਼ਾ ਬੰਨ੍ਹ ਕੇ ਗਏ ਸੀ ਐਵੇਂ ਕਰਕੇ ਚੰਗੀ ਤਰ੍ਹਾਂ ਵੀ ਕੋਈ ਵਰਤੇ ਨਾ ਵੜੇ ਨਾ। ਉਹ ਕਹਿ ਕੇ ਗਏ ਸੀ ਮਿਸਤਰੀ ਵੀ ਦੋ ਦਿਨ ਅੰਦਰ ਨਹੀਂ ਜਾਣਾ ਹਜੇ, ਪਰ ਮੈਂ ਤੇ ਜੋਤ ਨੇ ਸ਼ੁਰੂਆਤ ਕਰਤੀ ਆ। ਅਸੀਂ ਕੁੰਡਾ ਖੋਲ੍ਹਿਆ, ਅੰਦਰ ਗਏ ਅਸੀਂ। ਹੁਣੇ ਮੈਂ ਇੱਥੇ ਹੀ ਨਹਾਤੀ ਹਾਂ ਇਸ ਬਾਥਰੂਮ 'ਚ, ਆਪਾਂ ਸ਼ੁਰੂਆਤ ਕਰਤੀ ਆ। ਤੇ ਜੋਤ ਵੀ ਰਾਤ ਮਿਸਤਰੀਆਂ ਦੇ ਗਈਆਂ ਤੋਂ ਬਾਅਦ ਖੋਲ੍ਹ ਦਿੰਦੀ ਹਾਂ ਨਾ, ਸੁੱਕ ਜੂਗਾ। ਮਿਸਤਰੀਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਗੇਟ ਭੇੜ ਕੇ ਫਿਰ ਆਹੀ ਰੱਸੀ ਬੰਨ੍ਹ ਦੇਣੀ ਮੈਂ, ਉਹਨਾਂ ਨੂੰ ਪਤਾ ਨਾ ਲੱਗੇ ਵੀ ਮੈਂ ਖੋਲ੍ਹੀ ਆ। ਤੇ ਜੋਤ ਦੇ ਮੇਰੇ ਗਰੀਬ ਦੇ ਖਿਡੌਣੇ ਖਿਲਾਣੇ ਸਾਰੇ ਖਿਲਾਰੇ ਪਏ ਨੇ। ਮੈਂ ਲਾਈਟ ਨਹੀਂ ਬੰਦ ਕਰੀ ਹੈ ਨਾ।
ਇੰਨਾ ਜ਼ਿਆਦਾ ਘੱਟਾ ਸੀ ਨਾ, ਜਿਵੇਂ ਆਹ ਤੋੜ ਤਾੜਦੇ ਸੀ ਨਾ, ਆਹ ਚੀਜ਼ਾਂ ਤੋੜਦੇ ਸੀ ਇੱਥੇ, ਆਹ ਦੀਵਾਰ ਤੋੜੀ ਸਾਰੀ, ਇਹਦਾ ਘੱਟਾ ਉੱਡ ਉੱਡ ਕੇ ਅੰਦਰ ਆ ਰਿਹਾ ਸੀਗਾ। ਅਤੇ ਆਹ ਜਿਹੜੀ ਲੱਕੜ ਆ ਨਾ, ਇਹਦੇ ਉੱਤੇ ਦਰਾਜ ਲੱਗੇ ਹੋਏ ਨੇ। ਆਹ ਲੱਕੜੀ ਜਿਹੀ ਚੱਕ ਕੇ, ਮਤਲਬ ਉਹ ਖਾਨੇ ਜਿਹੇ ਨਹੀਂ ਹੁੰਦੇ ਰੱਖਣੇ ਜਿਹੇ ਜਿਹਨਾਂ 'ਚ ਸਮਾਨ ਰੱਖਿਆ ਹੁੰਦਾ ਦੁਕਾਨਾਂ 'ਚ, ਉਹ ਆ। ਇਹ ਚੱਕ ਕੇ ਅਤੇ ਉਹ ਗਾਡਰ ਵੀ ਪਾਤਾ ਸਾਹਮਣੇ, ਪਹਿਲਾਂ ਨਹੀਂ ਸੀ, ਅੱਜ ਹੀ ਪਾਇਆ। ਅਤੇ ਉਹ ਦੁਕਾਨ ਸਾਰੀ ਲੰਬੀ ਆ ਜੂ ਇੱਧਰ, ਇੱਧਰ ਤੱਕ ਲੰਬੀ ਦੁਕਾਨ ਆ ਜੂਗੀ। ਆਹ ਦਰਵਾਜ਼ਾ ਆਪਾਂ ਬੰਦ ਕਰ ਦਾਂਗੇ। ਇੰਨਾ ਜਲੂਸ ਨਿਕਲਿਆ ਪਿਆ ਨਾ ਸੱਚੀ ਘਰ ਦਾ, ਕਿੰਨੇ ਦਿਨ ਹੋ ਗਏ ਮਿੱਟੀ ਘੱਟਾ। ਪਹਿਲਾਂ ਤਾਂ ਇੱਥੋਂ ਆਹ ਟੈਲਾਂ ਤੋੜੀਆਂ, ਇੱਥੋਂ ਭੰਨਿਆ ਭੁੰਨਿਆ। ਦੇਖੋ ਮੈਂ ਦਿਖਾਉਂਦੀ ਹਾਂ, ਆਹ ਦੇਖੋ ਹੈ ਟੈਲਾਂ ਤੋੜੀਆਂ ਹੋਈਆਂ। ਆਹ ਦੇ ਸਾਰੀਆਂ ਟੈਲਾਂ ਤੋੜੀਆਂ ਨੇ, ਤੋੜ ਕੇ ਇੱਧਰੋਂ ਦੀ ਪੈਪ ਪਾਇਆ। ਆਹ ਵੀ ਟੂਟੀ ਟੁੱਟ ਗਈ ਸੀ, ਆਹ ਪੈਪ ਤਾਂ ਹੁਣ ਪਾਇਆ, ਪਹਿਲਾਂ ਨਹੀਂ ਸੀ। ਆਹ ਟੂਟੀ ਹੈਗੀ ਸੀ ਪਹਿਲਾਂ ਤੇ ਇੱਥੋਂ ਪੈਪ ਪਾ ਕੇ ਟੈਲਾਂ ਤੋੜ ਕੇ ਉੱਥੋਂ ਦੀ ਲਿਆ ਕੇ ਆਏ ਲਿਆ ਕੇ ਫਿਰ ਸਿੱਧੀ ਬਾਥਰੂਮ 'ਚ ਸਪਲਾਈ ਕੀਤੀ ਹੈ ਪਾਣੀ ਦੀ। ਉਹ ਪੈਪ ਉਹ ਪੈਪ ਪਾਏ ਹੋਏ ਨੇ। ਹੈ ਨਾ। ਤੇ ਇੱਧਰ ਦੋ ਟੂਟੀਆਂ ਆ ਗਈਆਂ, ਇੱਕ ਆਮ ਨੋਰਮਲ ਹੋ ਗਈ, ਇੱਕ ਤਾਜ਼ੇ ਪਾਣੀ ਵਾਲੀ ਹੋ ਗਈ। ਤੇ ਮੈਂ ਵਾਲ ਬਸ ਥੋੜ੍ਹੇ ਸੁੱਕਣਗੇ, ਸੁਕਾ ਕੇ ਬਾਹਰ ਪਾਠ ਕਰਕੇ ਮੈਂ ਫਿਰ ਸੋ ਜਾਣਾ ਜੋਤੇ ਦੇ ਨਾਲ। ਅਤੇ ਜਦੋਂ ਚਲੋ ਜੋਤੇ ਨੇ ਉੱਠਣਾ, ਮੈਂ ਦੁਬਾਰਾ ਫਿਰ ਨੀਂਦ ਕੱਢ ਲੈਣੀ ਆ, ਕਿਉਂਕਿ ਇੰਨੀ ਸਿਰ ਦੇ ਵਿੱਚ ਖਾਜ ਹੋ ਰਹੀ ਸੀ ਨਾ ਰਾਤ ਨੂੰ, ਇੰਨੀ ਖਾਜ ਹੋ ਰਹੀ ਸੀ, ਇੰਨੀ ਝੌਂਟ ਰਹੀ ਸੀ। ਮੈਂ ਹੁਣ ਉੱਠ ਕੇ ਚਾਰ ਵਜੇ ਮੈਂ ਸਿਰ ਧੋ ਲਿਆ, ਨਹੀਂ ਜਿਹੜੀ ਨਾ ਮੈਂ ਛੇ ਸੱਤ ਵਜੇ ਉੱਠਦੀ ਹੁੰਦੀ ਆ। ਵੈਸੇ ਮੈਂ ਪੌਣੇ ਛੇ ਉੱਠਦੀ ਹਾਂ ਜਦੋਂ ਜੋਤੇ ਨੇ ਸਕੂਲੇ ਜਾਣਾ ਹੁੰਦਾ। ਜਦੋਂ ਨਹੀਂ ਜਾਣਾ ਹੁੰਦਾ ਉੱਦਣ ਮੈਂ ਉੱਠਦੀ ਹਾਂ ਸੱਤ ਕੁ ਵਜੇ, ਕਿਉਂਕਿ ਸੱਤ ਵਜੇ ਮੇਰਾ ਦੋਜੀ ਆ ਜਾਣਾ। ਸੱਤ ਨਹੀਂ, ਛੇ ਪੰਜਾਹ ਦਾ ਅਲਾਰਮ ਲਾਇਆ ਹੁੰਦਾ ਜਿੱਦਣ ਛੁੱਟੀ ਹੋਵੇ। ਜਿੱਦਣ ਜੋਤ ਨੇ ਸਕੂਲ ਜਾਣਾ ਹੁੰਦਾ ਉੱਦਣ ਮੈਂ ਪੌਣੇ ਕੁ ਛੇ ਉੱਠ ਜਾਂਦੀ ਹੁੰਦੀ ਹਾਂ, ਕਿਉਂਕਿ ਜੋਤ ਦਾ ਵੀ ਟਿਫਨ ਪੈਕ ਕਰਨਾ, ਤਿਆਰ ਕਰਨੀ, ਫਿਰ ਮਿੰਨਤਾਂ ਤਰਲੇ ਕਰਨੇ। ਤੁਹਾਨੂੰ ਪਤਾ ਛੋਟਾ ਬੱਚਾ ਛੇਤੀ ਤਿਆਰ ਨਹੀਂ ਹੁੰਦਾ, ਮਿੰਨਤਾਂ ਤਰਲੇ ਕਰਕੇ ਇਹਨੂੰ ਤਿਆਰ ਕਰੋ। ਫਿਰ ਉਸ ਤੋਂ ਬਾਅਦ ਇਹਨੂੰ ਵਰਦੀ ਵੁਰਦੀ ਪਾਉਣੀ ਆ, ਨਾਸ਼ਤਾ ਕਰਾਉਣਾ, ਬ ਟਿਫਨ ਵਗੈਰਾ ਪੈਕ ਕਰਨਾ, ਤਾਂ ਬਹੁਤ ਔਖਾ। ਤੁਹਾਨੂੰ ਪਤਾ ਬੱਚਾ ਤਿਆਰ ਹੁੰਦਾ ਸਵੇਰੇ ਸਵੇਰੇ। ਆ ਬੈਗ ਬੂਗ ਮੇਰਾ ਪੁੱਤ ਰਾਤ ਲੱਗਿਆ ਸੀ ਖਿਲਾਰੇ ਪਾਉਣ, ਇੱਥੇ ਖੇਡਦਾ ਫਿਰਦਾ ਸੀ। ਮੇਰਾ ਫੋਨ ਕਿੱਥੇ ਗਿਆ? ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂ। ਤੁਹਾਨੂੰ ਮੈਂ ਉਸ ਦਿਨ ਕਿਹਾ ਸੀ ਨਾ, ਮੈਂ ਕਿਹਾ ਵੀ ਮੇਰੇ ਇੱਕ ਹਜ਼ਾਰ ਸਬਸਕ੍ਰਾਈਬਰ ਹੋ ਗਏ ਉੱਨੀ ਮਾਰਚ ਨੂੰ ਸ਼ਾਮ ਨੂੰ ਸੱਤ ਕੇ ਅੱਠ ਕੁ ਵਜੇ, ਸ਼ਾਇਦ ਅੱਠ ਵਜੇ ਹੋਊਗਾ, ਸੱਤ ਅੱਠ ਵਜੇ ਨਾ ਇੱਕ ਹਜ਼ਾਰ ਸੈਂਤੀ ਸਬਸਕ੍ਰਾਈਬਰ ਹੋ ਗਏ ਸੀਗੇ, ਜਦ ਕਿ ਆਪਾਂ ਨੂੰ ਇੱਕ ਹਜ਼ਾਰ ਜ਼ਰੂਰੀ ਹੁੰਦੇ ਨੇ, ਹੈ ਨਾ। ਅਤੇ ਅੱਜ ਤਰੀਕ ਹੋ ਗਈ ਆ ਤਿੰਨ, ਅੱਜ ਤਿੰਨ ਤਰੀਕ ਹੋ ਗਈ ਆ, ਕਿਉਂਕਿ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਯਾਦਵਿੰਦਰ ਕਹਿੰਦਾ ਸੀ ਆਪਾਂ ਕੇਕ ਕੱਟਾਂਗੇ, ਸੈਲੀਬ੍ਰੇਟ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਹੁਣ ਯਾਦਵਿੰਦਰ ਤੋਂ ਬਾਅਦ ਮੈਂ ਕੇਕ ਨਹੀਂ ਸੀ ਇਕੱਲੀ ਕੱਟ ਸਕਦੀ, ਹੈ ਨਾ। ਹੁਣ ਕੱਟ ਸਕਦੀ ਹਾਂ। ਮਤਲਬ ਉਦੋਂ ਉੱਨੀ ਮਾਰਚ ਨੂੰ ਉਹ ਹੋਏ ਸੀਗੇ, ਸਬਸਕ੍ਰਾਈਬਰ ਹੋ ਗਏ ਸੀ ਪੂਰੇ ਇੱਕ ਹਜ਼ਾਰ ਸੈਂਤੀ ਹੋ ਗਏ ਸੀ, ਹੈ ਨਾ। ਉੱਨੀ ਮਾਰਚ ਨੂੰ ਰਾਤ ਨੂੰ ਅੱਠ ਕੁ ਵਜੇ ਇੱਕ ਹਜ਼ਾਰ ਸੱਸ ਸੈਂਤੀ, ਹਾਂ, ਇੱਕ ਹਜ਼ਾਰ ਸੈਂਤੀ ਸਬਸਕ੍ਰਾਈਬਰ ਹੋ ਗਏ ਸੀਗੇ। ਫਿਰ ਵੀਹ ਮਾਰਚ ਨੂੰ ਯਾਦਵਿੰਦਰ ਨੂੰ ਮੈਂ ਹੋਸਪਿਟਲ ਲੈ ਕੇ ਗਈ ਸੀ, ਇੱਕੀ ਮਾਰਚ ਨੂੰ ਡੈਥ ਹੋ ਗਈ ਸੀ, ਹੈ ਨਾ। ਅਤੇ ਮੈਂ ਇੱਕ ਬਲੋਗ ਆਪਦਾ ਚੈੱਕ ਵੀ ਕੀਤਾ ਸੀ, ਮੇਰੇ ਤੋਂ ਉਸ ਬਲੋਗ 'ਚ ਗਲਤੀ ਨਾਲ ਕਿਹਾ ਗਿਆ ਸੀ ਵੀ ਉੱਨੀ ਮਾਰਚ ਨੂੰ, ਸੋਰੀ, ਉੱਨੀ ਮਾਰਚ ਨੂੰ, ਹਾਂ ਮੈਂ ਲੈ ਕੇ ਗਈ ਹਾਂ ਵੀ ਵੀਹ ਮਾਰਚ ਨੂੰ ਡੈਥ ਹੋਈ ਆ, ਵੀਹ ਨੂੰ ਨਹੀਂ, ਇੱਕੀ ਮਾਰਚ ਨੂੰ ਡੈਥ ਹੋਈ ਸੀ। ਵੀਹ ਮਾਰਚ ਨੂੰ ਮੈਂ ਹੋਸਪਿਟਲ ਲੈ ਕੇ ਗਈ ਸੀ। ਪਿਛਲੇ ਬਲੋਗ ਦੇ ਵਿੱਚ ਨਾ ਮੈਂ ਤਾਂ ਥੋੜ੍ਹਾ ਜਿਹਾ ਗਲਤ ਕਿਹਾ ਗਿਆ ਸੀ, ਮਤਲਬ ਕਹਿਣਾ ਤਾਂ ਮੈਂ ਵੀਹ ਮਾਰਚ ਸੀਗਾ ਅਤੇ ਇੱਕੀ ਮਾਰਚ, ਮੈਂ ਉੱਨੀ ਅਤੇ ਵੀਹ ਕਹਿਤਾ, ਥੋੜ੍ਹੀ ਜਿਹੀ ਮੇਰੇ ਤੋਂ ਉਹ 'ਚ ਗਲਤੀ ਹੋ ਗਈ। ਕਿਉਂਕਿ ਜੇ ਤੁਸੀਂ ਇਹ ਵੀ ਬਲੋਗ ਦੇਖੋਗੇ, ਪਿਛਲਾ ਬਲੋਗ ਦੇਖੋਗੇ, ਕਹੋਗੇ ਉਹ 'ਚ ਇਹ ਬੋਲਦੀ ਹੈ, ਇਹ 'ਚ ਇਹ ਬੋਲਦੀ ਆ। ਮੈਂ ਵੀਹ ਮਾਰਚ ਨੂੰ ਹੋਸਪਿਟਲ ਲੈ ਕੇ ਗਈ ਸੀ ਸੀ ਐਮ ਸੀ ਯਾਦਵਿੰਦਰ ਨੂੰ ਉੱਨੀ ਮਾਰਚ ਦੋ ਹਜ਼ਾਰ ਚੌਵੀ ਨੂੰ, ਵੀਹ ਮਾਰਚ ਨੂੰ ਉਹਦੀ, ਸੌਰੀ, ਇੱਕੀ ਮਾਰਚ ਨੂੰ ਡੈਥ ਹੋ ਗਈ ਸੀ। ਕਹਿਣਾ ਉਸ ਦਿਨ ਮੈਂ ਉੱਨੀ, ਆਹ ਸੌਰੀ, ਇੱਕੀ ਮਾਰਚ ਸੀ ਤਾਂ ਮੇਰੇ ਤੋਂ ਵੀਹ ਮਾਰਚ ਗਿਆ ਗਿਆ ਵੀ ਵੀਹ ਮਾਰਚ ਨੂੰ ਡੈਥ ਹੋ ਗਈ। ਉਹਨਾਂ ਦਿਨਾਂ ਦੇ ਵਿੱਚ ਮੈਂ ਕਿਵੇਂ ਕੇਕ ਕੱਟਦੀ ਹੈ ਨਾ, ਕਿਵੇਂ ਸੈਲੀਬ੍ਰੇਟ ਕਰਦੀ ਇੱਕ ਹਜ਼ਾਰ ਸਬਸਕ੍ਰਾਈਬਰ ਦਾ। ਯਾਦਵਿੰਦਰ ਨੇ ਕਿਹਾ ਸੀ ਤਾਂ ਉਹਦੇ ਹਰ ਇੱਕ ਬੋਲ ਪੁਗਾਉਣੇ ਮੇਰੇ ਲਈ ਬਹੁਤ ਜ਼ਰੂਰੀ ਨੇ। ਅਤੇ ਉਹ ਜੋਤ ਬਾਰੇ ਵੀ ਜੋ ਗੱਲਾਂ ਕਹਿੰਦਾ ਨਾ ਸੀ, ਜੋਤ ਨੂੰ ਐਂ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ, ਤਾਂ ਉਹ ਸਾਰਾ ਕੁਛ ਮੈਂ ਪੁਗਾਊਂਗੀ, ਸਾਰਾ ਕੁਛ ਜੋਤ ਨੂੰ ਕਰੂੰਗੀ ਜਿਵੇਂ ਜਿਵੇਂ ਉਹ ਕਹਿੰਦਾ ਸੀ, ਜੋ ਇਸ ਘਰ ਦੇ ਵਿੱਚ ਕਹਿੰਦਾ ਸੀ ਕਰਨ ਨੂੰ, ਜਾਂ ਮੈਨੂੰ ਕਾਕੇ ਨੂੰ ਲੈ ਕੇ ਜੋ ਵੀ ਘਰ ਦੀਆਂ ਪ੍ਰੋਪਰਟੀ ਦੀਆਂ ਜਾਂ ਹੋਰ ਕੋਈ ਵੀ ਹੈ ਘਰੇਲੂ ਗੱਲਾਂ ਹੁੰਦੀਆਂ ਸੀ, ਜੋ ਵੀ ਉਹ ਕਹਿੰਦਾ ਹੁੰਦਾ ਸੀ ਮੈਂ ਸਾਰੀਆਂ ਪੂਰੀਆਂ ਕਰੂੰਗੀ। ਯਾਦਵਿੰਦਰ ਦਾ ਹਰ ਇੱਕ ਬੋਲ ਪੁਗਾਊਂਗੀ। ਅਤੇ ਅੱਜ ਤਿੰਨ ਤਰੀਕ ਹੋ ਗਈ, ਮਾਰਚ ਦਾ ਮਹੀਨਾ ਲੰਘ ਗਿਆ। ਅਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ, ਮੇਰਾ ਚੈਨਲ ਹੁਣ ਐਵੇਂ ਸ਼ੋਅ ਹੁੰਦਾ। ਆਹ ਚੀਜ਼ ਵੀ ਸ਼ੋਅ ਹੋਣ ਲੱਗ ਗਿਆ, ਸਬਸਕ੍ਰਾਈਬਰ ਵਗੈਰਾ ਸਾਰੇ ਇੱਥੇ ਸ਼ੋਅ ਹੋਣ ਲੱਗ ਗਏ। ਪੰਜ ਹਜ਼ਾਰ ਅੱਠ ਸੌ ਸੱਤਰ ਸਬਸਕ੍ਰਾਈਬਰ ਹੋ ਗਏ ਨੇ, ਅੱਜ ਤਿੰਨ ਤਰੀਕ ਹੋ ਗਈ ਆ। ਉੱਨੀ ਮਾਰਚ ਨੂੰ ਰਾਤ ਨੂੰ ਅੱਠ ਵਜੇ ਸਬਸਕ੍ਰਾਈਬਰ ਹੋ ਗਏ ਸੀ ਮੇਰੇ ਇੱਕ ਹਜ਼ਾਰ ਸੈਂਤੀ ਅਤੇ ਅੱਜ ਤਿੰਨ ਤਰੀਕ ਨੂੰ ਪੰਜ ਹਜ਼ਾਰ ਅੱਠ ਸੌ ਸੱਤਰ ਸਬਸਕ੍ਰਾਈਬਰ ਹੋ ਗਏ ਨੇ। ਆਹ ਸਾਡਾ ਚੈਨਲ ਅਤੇ ਇਸ ਤਰੀਕੇ ਨਾਲ ਪਹਿਲਾਂ ਆਹ ਨਹੀਂ ਸੀ ਸ਼ੋਅ ਹੋ ਰਹੇ ਇੱਥੇ ਸਬਸਕ੍ਰਾਈਬਰ ਜਿਹੜੇ ਇਹ ਵਾਲੇ ਨਹੀਂ ਸੀ ਸ਼ੋਅ ਹੁੰਦੇ, ਹੁਣ ਇਹ ਸ਼ੋਅ ਹੋਣ ਲੱਗ ਗਏ। ਅੱਜ ਹੀ ਉਹ ਹੋਏ ਨੇ, ਅੱਜ ਹੀ ਮੈਂ ਦੇਖੇ ਨੇ।
ਪਹਿਲਾਂ ਨਹੀਂ ਸੀ ਸ਼ੋਅ ਹੁੰਦੇ, ਸ਼ਾਮ ਜਿਹੀ ਨੂੰ ਸ਼ੋਅ ਹੋਣ ਲੱਗੇ ਨੇ। ਅਤੇ ਹੁਣ ਇੱਕ ਅੱਧੇ ਦਿਨ ਦੇ ਵਿੱਚ ਮੈਂ ਕੰਮ ਕੁੰਮ ਹਜੇ ਕਰਨੇ, ਥੋੜ੍ਹੀ ਜਿਹੀ ਬਿਜੀ ਹਾਂ ਕਾਫੀ ਜ਼ਿਆਦਾ। ਉਸ ਤੋਂ ਬਾਅਦ ਫਿਰ ਇੱਕ ਅੱਧੇ ਦਿਨ ਦੇ ਵਿੱਚ ਫਿਰ ਮੈਂ ਕੇਕ ਕੱਟੂੰਗੀ। ਯਾਦਵਿੰਦਰ ਕਹਿੰਦਾ ਸੀ ਨਾ ਜਿਵੇਂ ਵੀ ਵਨ ਕੇ ਹੋ ਜਾਊਗਾ ਤਾਂ ਵਨ ਕੇ ਦਾ ਉੱਤੇ ਪਿੱਛੇ ਵਨ ਕੇ ਲਾ ਕੇ ਫਿਰ ਕੇਕ ਕੱਟਾਂਗੇ, ਇਹ ਕਰਾਂਗੇ, ਉਹ ਕਰਾਂਗੇ। ਪਰ ਜ਼ਿਆਦਾ ਸੈਲੀਬ੍ਰੇਟ ਤਾਂ ਨਹੀਂ ਮੈਂ ਉਹਦੇ ਤੋਂ ਬਗੈਰ ਇਕੱਲੀ ਕੁਛ ਵੀ ਕਰ ਸਕਦੀ, ਕੇਕ ਜ਼ਰੂਰ ਕੱਟ ਦੂੰਗੀ। ਪਹਿਲਾਂ ਵਨ ਕੇ ਦਾ ਕੱਟਣਾ ਸੀ, ਹੁਣ ਫਾਈਵ ਕੇ ਦਾ ਕੱਟ ਦਾਂਗੇ, ਹੈ ਨਾ, ਫਾਈਵ ਕੇ ਹੋ ਚੁੱਕੇ ਨੇ। ਬਾਕੀ ਦੇਖੋ, ਸਬਸਕ੍ਰਾਈਬਰ ਤਾਂ ਮੇਰੇ ਵਧੀਆ ਹੋ ਰਹੇ ਨੇ, ਵਿਊ ਵੀ ਠੀਕ ਨੇ, ਅੱਗੇ ਨਾਲੋਂ ਵਿਊ ਦਾ ਵੀ ਫਰਕ ਪੈ ਗਿਆ, ਵਿਊ ਵੀ ਸੋਹਣੇ ਹੋਣ ਲੱਗੇ। ਬਸ ਵਾਚ ਟਾਈਮ ਪੂਰਾ ਹੋ ਜੇ, ਮੇਰਾ ਚੈਨਲ ਮੋਨੋਟਾਈਜ਼ ਹੋ ਜੇ, ਤਾਂ ਮੈਨੂੰ ਤਾਂ ਜਿਹੜੀ ਖੁਸ਼ੀ ਹੋਣੀ ਹੋਣੀ ਆ, ਮੇਰੇ ਨਾਲੋਂ ਜ਼ਿਆਦਾ ਯਾਦਵਿੰਦਰ ਨੂੰ ਖੁਸ਼ੀ ਹੋਣੀ ਆ, ਬਹੁਤ ਜ਼ਿਆਦਾ ਖੁਸ਼ੀ ਹੋਣੀ ਉਹਨੂੰ, ਕਿਉਂਕਿ ਮੇਰੇ ਪੁੱਤ ਨੂੰ ਬਹੁਤ ਖੁਸ਼ੀ ਸੀ ਕਿ ਸਾਡਾ ਚੈਨਲ ਸਬਸਕ੍ਰਾਈਬਰ ਹੋ ਜਾਵੇ, ਆਹ ਸੋਰੀ ਮੋਨੋਟਾਈਜ਼ ਹੋ ਜਾਵੇ ਸਾਡੇ ਚੈਨਲ ਤੋਂ, ਇਹ ਹੋ ਜੇ, ਉਹ ਹੋ ਜੇ। ਯਾਦਵਿੰਦਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਸੀ। ਪਰ ਜਿਹੜਾ ਚੈਨਲ ਮੇਰਾ ਬੰਦ ਹੋ ਗਿਆ, ਉਹ ਚੈਨਲ ਪਿਛਲੇ ਤਿੰਨ ਸਾਲ ਤੋਂ ਚਲਾ ਰਹੇ ਸੀ, ਤਿੰਨ ਸਾਲਾਂ ਤੋਂ, ਮਤਲਬ ਜਦੋਂ ਬੰਦ ਹੋਇਆ ਉਦੋਂ ਪੰਜ ਸੌ ਉਣਾਨਵੇਂ, ਹਾਂ ਉਣਾਨਵੇਂ ਸਬਸਕ੍ਰਾਈਬਰ ਸੀ, ਛੇ ਸੌ ਹੋਣ ਵਾਲੇ ਸੀਗੇ। ਅਤੇ ਇਹ ਯਾਦਵਿੰਦਰ ਦੀ ਡੈਥ ਹੋਈ ਤੋਂ ਦੋ ਮਹੀਨੇ ਬਾਅਦ ਚਲਾਇਆ ਮੈਂ ਚੈਨਲ, ਕਿਉਂਕਿ ਜਦੋਂ ਚੈਨਲ ਬੰਦ ਹੋ ਗਿਆ ਫਿਰ ਇਹ ਚਲਾ ਲਿਆ ਸੀਗਾ। ਮਤਲਬ ਵਾਚ ਟਾਈਮ ਵੀ ਜਿਵੇਂ ਦਿਸ ਰਿਹਾ ਇਹਦੇ 'ਤੇ ਮੈਨੂੰ ਜੋ ਹੋ ਰਿਹਾ ਹੈ ਨਾ, ਜਿੰਨਾ ਕੁ ਵਾਚ ਟਾਈਮ ਹੋ ਗਿਆ, ਸੋਹਣਾ ਹੋ ਗਿਆ, ਵੀ ਉਹਦੇ 'ਤੇ ਨਾ ਵਾਚ ਟਾਈਮ ਨਹੀਂ ਸੀ ਇਹਦੇ 'ਤੇ, ਉਹਦੇ ਨਾਲ ਦੁੱਗਣਾ ਤਿੱਗਣਾ ਹੋ ਗਿਆ ਵਾਚ ਟਾਈਮ ਵੀ। ਅਤੇ ਸਬਸਕ੍ਰਾਈਬਰ ਵੀ ਵਧੀਆ ਹੋ ਗਏ, ਇੱਕ ਹਜ਼ਾਰ ਵੀ ਪੂਰਾ ਹੋ ਗਿਆ। ਇੱਕ ਹਜ਼ਾਰ ਤੋਂ ਵੱਧ ਅੱਜ ਦੇ ਸਮੇਂ, ਅੱਜ ਤਿੰਨ ਤਰੀਕ ਆ, ਅੱਜ ਤਿੰਨ ਤਰੀਕ ਨੂੰ ਪੰਜ ਹਜ਼ਾਰ ਅੱਠ ਸੌ ਸੱਤਰ ਸੱਤਰ ਸਬਸਕ੍ਰਾਈਬਰ ਹੋ ਗਏ ਨੇ, ਪੰਜ ਹਜ਼ਾਰ ਅੱਠ ਸੌ ਸੱਤਰ ਸਬਸਕ੍ਰਾਈਬਰ ਹੋ ਗਏ ਨੇ ਆਪਣੇ। ਚਲੋ ਹੁਣ ਇੱਕ ਅੱਧੇ ਦਿਨ ਦੇ ਵਿੱਚ ਆਪਾਂ ਕੱਟਾਂਗੇ ਕੇਕ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਸਾਢੇ ਚਾਰ ਹੋ ਗਏ ਨੇ, ਮੈਂ ਹੁਣ ਪਾਠ ਕਰਕੇ ਅਤੇ ਆਪਾਂ ਦੁਬਾਰਾ ਫਿਰ ਸੋਈਏ, ਦੁਬਾਰਾ ਕੱਢੀਏ ਨੀਂਦ, ਕਿਉਂਕਿ ਜੇ ਸਵੇਰੇ ਸਕੂ ਜੋਤ ਨੇ ਸਕੂਲ ਜਾਣਾ ਨੀਗਾ, ਕਾਕਾ ਨੇ ਵੀ ਨਹੀਂ ਕੰਮ ਤੇ ਸਵੇਰੇ ਜਾਣਾ, ਕਾਕਾ ਉੱਧਰ ਹੀ ਆ, ਅੱਜ ਆਇਆ ਨੀਗਾ ਘਰੇ। ਅਤੇ ਮੈਂ ਉੱਠੂੰਗੀ ਹੁਣ ਸੱਤ ਕੁ ਵਜੇ, ਪੌਣੇ ਪੌਣੇ ਕੁ ਸੱਤ ਵਜੇ ਉੱਠੂੰਗੀ ਦੋਜੀ ਦੇ ਟਾਈਮ 'ਤੇ। ਅੱਜ ਦੀ ਵੀਡੀਓ ਕਰਦੇ ਆਪਾਂ ਇੱਥੇ ਹੀ ਖਤਮ।